zindabad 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 ek baar zindabad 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 ek baar zindabad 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 ਮਾਨਜੋ ਹਾਈ ਕੋਰਟ ਸਾਹਦੇ ਹੁਕਮ ਤੇ ਡੀਸੀ ਸੰਗਰੂਰ ਦੇ ਆਡਰ ਅਨੁਸਾਰ ਜਿਹੜਾ ਹੈਗਾ 5 ਆ 5 ਤੋਂ ਵੱਧ ਵਿਅਕਤੀਆਂ ਦੇ ਇਕੱਠ ਦੀ ਜਿਹੜਾ ਮਨਾਇ ਕੀਤੀ ਗਈ ਹੈਗੀ ਤੇ ਸੰਗਰੂਰ ਜ਼ਿਲ੍ਹੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਰੱਖਣ ਵਾਸਤੇ ਜਿਹੜਾ ਅਲੱਗ-ਅਲੱਗ ਜਗਾਵਾਂ ਤੇ ਜਿਹੜਾ ਹੈਗਾ ਨਾਕਿਆਂ ਤੇ ਫੋਰਸ ਡਿਪਲॉयਮੈਂਟ ਕੀਤੀ ਗਈ ਹੈਗੀ ਇੱਥੇ ਕਿੰਨੀ ਕਬੱਡੀ ਗਿਣਤੀ ਚ ਫੋਰਸ ਤਾਇਨਾਤ ਕੀਤੀ ਗਈ ਆ ਚੰਡੀਗੜ੍ਹ ਨੈਸ਼ਨਲ ਹਾਈਵੇ ਜਿਹੜਾ ਜਾਮ ਕੀਤਾ ਗਿਆਗਾ ਬੰਦ ਫੋਰਸ ਲਗਭਗ ਜਿਹੜਾ ਹੈਗਾ ਨਾਕੇ ਲਗਾਏ ਹੈਗੇ ਹੈਗੇ ਨੇ ਦਾ ਸ਼ਹਿਰ ਦੇ ਆਲੇ ਦੁਆਲੇ ਦਾ ਮੇਨ ਮਕਸਦ ਜਿਹੜਾ ਪ੍ਰੋਟੈਸਟਰ ਜਾਂ ਜਿਹੜਾ ਲਾਅਨ ਆਰਡਰ ਵਾਸਤੇ ਕੋਈ ਸਮੱਸਿਆ ਪੈਦਾ ਕਰ ਸਕਦੇ ਨੇ ਉਹਨਾਂ ਦੀ ਪਛਾਣ ਕਰਨੀ ਹੈਗੀ ਤੇ ਇਹਦੇ ਵਿੱਚ ਅਸੀਂ ਧਿਆਨ ਰੱਖ ਰਹੇ ਹਾਂ ਕਿ ਜਿਹੜੇ ਐਮਰਜੈਂਸੀ ਵਹੀਕਲ ਜਿਹੜੇ ਹੈਗੇ ਆ ਜਾਂ ਸਕੂਲੀ ਬੱਚੇ ਹੈਗੇ ਆ ਉਹਨਾਂ ਨੂੰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਜਿਹੜਾ ਹੈਗਾ ਬਿਨਾਂ ਕਿਸੇ ਸਮੱਸਿਆ ਦੇ ਲੰਘਾਇਆ ਜਾਵੇ ਸਰ ਜਿਹੜਾ ਰੂਟ ਨਹੀਂ ਕੀ ਡਾਇਵਰਟ ਕੀਤੇ ਗਏ ਨੇ ਕਿਉਂਕਿ ਪੀਜੀਆ ਦੇ ਕੋਲ ਲਾਕਾ ਲਗਾ ਆ ਗਿਆ ਮਰੀਜ਼ ਵੱਡੀ ਗਿਣਤੀ ਚ ਆ ਰਹੇ ਨੇ ਰੂਟ ਆਲਮੋਸਟ ਡਾਇਵਰਟ ਨੇ ਪਰ ਅਸੀਂ ਸਪੈਸ਼ਲ ਤੌਰ ਦੇਤੇ ਫੋਰਸ ਨੂੰ ਬ੍ਰੀਫਿੰਗ ਹੈ ਕੀਤੀ ਹੈ ਜੇ ਕਿਸੇ ਦੀ ਮੈਡੀਕਲ ਐਮਰਜੈਂਸੀ ਹੈ ਖਾਸ ਕਰਕੇ ਜਿਹੜਾ ਪੇਸ਼ੈਂਟਸ ਨੇ ਪੀਜੀਆ ਆਉਣਾ ਹੈਗਾ ਉਹਨਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ ਤੇ ਅਸੀਂ ਕੋਸ਼ਿਸ਼ ਕਰ ਰਹੇ ਹੈਗੇ ਆ ਵੀ ਉਹਨੂੰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਾ ਆਵੇ ਕਿੰਨੀ ਕਿੰਨੀ ਕਪੜੀ ਗਿਣਤੀ ਚ ਪ੍ਰਦਰਸ਼ਨਕਾਰੀਆਂ ਦੇ ਆਉਣ ਦੀ ਉਮੀਦ ਹੈਗੀ ਸੀ ਜਿਸ ਹੁਣ ਲੈ ਕੇ ਕਿ 2000 ਤੋਂ ਜ਼ਿਆਦਾ ਪੁਲਿਸ ਤਾਇਨਾਤ ਕਰਨੀ ਪਈ ਹੈ ਜਿਹੜਾ ਹੈਗਾ ਇੰਟੈਲੀਜੈਂਸ ਵਰਕ ਉਹਨੂੰ ਕਾਫੀ ਪ੍ਰੋਟੈਸਟਰ ਕਈ ਪੰਡਾਂ ਨਾਲ ਰਿਲੇਟਡ ਮੈਟਰ ਸੀਗਾ ਤੇ ਕਾਫੀ ਪ੍ਰੋਟੈਸਟਰ ਆਉਣ ਦੀ ਉਮੀਦ ਸੀਗੇ ਤੇ ਪਰ ਉਹ ਜਿਹੜਾ ਫੋਰਸ ਕਾਫੀ ਵੱਡੇ ਪੱਧਰ ਤੇ ਡਿਪਲੋਏ ਕੀਤੀ ਗਈ ਹੈਗੀ ਕਈ ਜਗ੍ਹਾ ਤੋਂ ਕੋਸ਼ ਇੱਕਾ ਦੁੱਖਾ ਜਿਹੜੀਆਂ ਹੈਗੇ ਗ੍ਰਿਫਤਾਰੀਆਂ ਹੋਈਆਂ ਹੈਗੀਆਂ ਨੇ ਬਾਕੀ ਇਹ ਚੱਲਦਾ ਪਿਆ ਹੈਗਾ ਨਾਕਾ ਸ਼ਾਮ ਤੱਕ ਸੂਚਨਾ ਆਈ ਹੈ ਹੁਣ ਤੇ ਕਦੋਂ ਤੱਕ ਜਿਹੜਾ ਨਾਕਾ ਕਰ ਲਗਾ ਕੇ ਰੱਖਣਾ ਹੈਗਾ ਨਾਕਾ ਬੰਡ ਮੋਸਟਲੀ ਜਿਹੜਾ ਹੈਗਾ ਅੱਜ ਸ਼ਾਇਦ 4-5 ਵਜੇ ਤੱਕ ਹੋ ਸਕਦਾ ਹੈ ਤੇ ਅਕੋਰਡਿੰਗ ਕੋਈ ਜਿਹੜਾ ਲਾ ਐਂਡ ਆਰਡਰ ਸਿਚੁਏਸ਼ਨ ਉਹਦੇ ਮੁਤਾਬਕ ਹੀ ਨਾਕੇ ਟਾਈਮਿੰਗ ਲੋਕਾਂ ਕੀ ਅਪੀਲ ਕਰ ਰਹੇ ਹਾਂ ਕਿਉਂਕਿ ਬਡਾ ਨੈਸ਼ਨਲ ਹਾਈਵੇਅ ਲੋਕ ਜਾਂਦੇ ਨੇ ਉਹਨਾਂ ਨੂੰ ਜਿਹੜੇ ਲੋਕ ਆ ਰਹੇ ਨੇ ਘਰੋਂ ਨਿਕਲ ਰਹੇ ਨੇ ਰੂਟ ਦੇ ਲੋਕਾਂ ਨੂੰ ਲੋਕਾਂ ਨੂੰ ਸਭ ਤੋਂ ਬਿਨਾਂ ਜੇ ਸਾਡੇ ਸਾਰੇ ਜਿਹੜੇ ਹੈਗੇ ਸੰਗਰੂਰ ਵਾਸੀ ਤੇ ਖਾਸ ਕਰਕੇ ਯੂਨੀਅਨ ਵਾਲੇ ਵੀ ਬੇਨਤੀ ਹੈ ਕਿ ਮਾਨਯੋਗ ਹਾਈ ਕੋਰਟ ਦੇ ਹੁਕਮ ਨੇ ਤੇ ਆਪਣਾ ਫਰਜ਼ ਬੰਦ ਹੈ ਸਾਰੇ ਉਹਨਾਂ ਦੀ ਤਾਮੀਲ ਕਰੀਏ ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਆ ਹਾਈਵੇ ਤੇ ਸਫ਼ਰ ਕਰ ਰਹੇ ਹੈ ਕਮਿਟਰ ਸਾਡੀ ਕੋਸ਼ਿਸ਼ ਹੈਗੀ ਹੈ ਵੀ ਉਹਨਾਂ ਨੂੰ ਜ਼ਿਆਦਾ ਜਿਹੜਾ ਹੈਗਾ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਤੇ ਸਾਡੀ ਇਹੀ ਅਪੀਲ ਹੈਗੇ ਕਿ ਸਾਰੇ ਜਿਹੜੇ ਹੈਗੇ ਆ ਕਾਡਨ ਨਾਲ ਜਿਹੜਾ ਵੱਧ ਤੋਂ ਵੱਧ ਜਿਹੜਾ ਹੈਗਾ ਕਾਰਪੋਰੇਸ਼ਨ ਤਾਂ ਜੋ ਜਿਹੜਾ ਹੈਗਾ ਪ੍ਰੋਗਰਾਮ